ਬਾਊ ਜੀ, ਹੋਰ ਵੀ ਹੈਗੀ ਅਖਬਾਰ ਕਿ ਇਹੋ ਈ ਆ?
ਅੱਜ ਕੱਲ੍ਹ ਅਖਬਾਰ ਪੜ੍ਹਦਾ ਈ ਕੌਣ ਆ? ਸਾਰੇ ਲੋਕ ਤਾਂ ਮੋਬਾਈਲ ਤੇ ਨਿਊਜ਼ ਦੇਖ ਲੈਂਦੇ ਆ। ਇਹ ਵੀ ਪੁਰਾਣੀਆਂ ਪਈਆਂ ਵਾ, ਲੈ ਜਾ।
ਸਹੀ ਕਿਹਾ ਜੀ, ਨਵੀਆਂ ਚੀਜ਼ਾਂ ਆਉਣ ਨਾਲ ਪੁਰਾਣੀਆਂ ਚੀਜ਼ਾਂ ਦੀ ਕਦਰ ਘਟ ਈ ਜਾਂਦੀ ਐ। ਖੈਰ, ਤੁਹਾਡੇ 112 ਰੁਪਏ ਬਣ ਗਏ ਜੀ।
112 ਰੁਪਏ ਈ ਬਸ? ਉਹ ਤੇਰੇ ਤੋਂ ਪਹਿਲਾਂ ਜਿਹੜਾ ਬੰਦਾ ਆਉਂਦਾ ਸੀ ਨਾ, ਪੈਸੇ ਵੀ ਚੰਗੇ ਦੇ ਕੇ ਜਾਂਦਾ ਸੀ ਤੇ ਕਦੀ ਰੇਟ ਵੀ ਨਹੀਂ ਘੱਟ ਵੱਧ ਕੀਤਾ। 112 ਰੁਪਏ ਮੈਨੂੰ ਨਹੀਂ ਮਨਜ਼ੂਰ ਹੈਗੇ।
ਭਾਊ ਜੀ, ਵੇਖੋ ਨਾ, ਮਹਿੰਗਾਈ ਵੀ ਕਿੰਨੀ ਵੱਧ ਗਈ ਆ। ਸਾਰਾ ਦਿਨ ਗਲੀ ਗਲੀ ਘੁੰਮ ਕੇ ਨਾ ਥੋੜ੍ਹਾ ਬਹੁਤਾ ਜਿਹੜਾ ਸਮਾਨ ਇਕੱਠਾ ਹੁੰਦਾ ਜੇ ਨਾ, ਇਹਦੇ ਨਾਲ ਈ ਘਰ ਦਾ ਗੁਜ਼ਾਰਾ ਚੱਲਦਾ ਆ।
ਹਾਂ, ਠੀਕ ਆ, ਠੀਕ ਆ, ਪਰ ਇਹ ਬਹੁਤ ਘੱਟ ਆ।
ਚਲੋ ਠੀਕ ਐ, ਤੁਸੀਂ ਏਦਾਂ ਕਰੋ, ਤੁਸੀਂ 120 ਲੈ ਲਿਓ।
ਮੈਂ 130 ਰੁਪਏ ਤੋਂ ਇੱਕ ਪੈਸਾ ਘੱਟ ਨਹੀਂ ਲੈਣਾ। ਜੇ ਲੈਣਾ ਏ ਤਾਂ ਲੈ ਜਾ, ਨਹੀਂ ਤੇ ਇੱਥੇ ਪਿਆ ਰਹਿਣ ਦੇ।
ਚਲੋ ਠੀਕ ਐ, ਸਵੇਰੇ ਸਵੇਰੇ ਬੋਹਣੀ ਦਾ ਟਾਈਮ ਆ, ਤੁਸੀਂ 130 ਲੈ ਲਿਓ।
ਇੱਕ ਮਿੰਟ ਰੁਕੀਂ। ਆਹ ਨਾ ਸਕੂਲ ਦੇ ਬੱਚਿਆਂ ਦੀਆਂ ਸੀ ਕਿਤਾਬਾਂ ਜਿਹੀਆਂ, ਉਹ ਪਾਸ ਪੂਸ ਹੋ ਕੇ ਅੱਗੇ ਵਧ ਗਏ ਤੇ ਇਹ ਰੱਦੀ ਦਾ ਦੱਸ ਕੀ ਦਾ ਹੈਗਾ?
ਵਿੱਦਿਆ ਦੀ ਕੀਮਤ ਅਸੀਂ ਗਰੀਬ ਲੋਕਾਂ ਨੇ ਕੀ ਲਾਉਣੀ ਐ? ਵਿੱਦਿਆ ਦੀ ਕੀਮਤ ਤੇ ਤੁਸੀਂ ਅਮੀਰ ਲੋਕ ਈ ਲਾ ਸਕਦੇ ਓ। ਸਾਡੇ ਲਈ ਤਾਂ ਇਹ ਬਹੁਤ ਕੀਮਤੀ ਐ, ਕਿਉਂਕਿ ਗਰੀਬ ਬੰਦਾ ਇਹਨੂੰ ਹਾਸਲ ਨਹੀਂ ਕਰ ਸਕਦਾ। ਖੈਰ ਛੱਡੋ, ਤੁਸੀਂ ਦੱਸੋ ਕੀ ਲਓਗੇ ਇਹਨਾਂ ਕਿਤਾਬਾਂ ਦਾ?
ਓ ਬਸ ਬਸ, ਜ਼ਿਆਦਾ ਲੈਕਚਰ ਜਿਹਾ ਨਾ ਦੇ। ਤੂੰ ਵੀ ਤੇ ਜਾ ਕੇ ਰੱਦੀ 'ਚ ਈ ਵੇਚਣੀਆਂ ਵਾ। ਕਿਸੇ ਨੇ ਇਹਦੇ ਤੇ ਸਮੋਸੇ ਬਣਾ ਕੇ ਵੇਚਣੇ ਈ ਤੇ ਕਿਸੇ ਨੇ ਭੁਜੀਆ। ਓ ਜਾਣੀਆਂ ਤੇ ਆਖਰ ਰੱਦੀ 'ਚ ਈ ਆ।
ਨਹੀਂ ਜੀ, ਮੈਂ ਇਹ ਕਿਤਾਬਾਂ ਰੱਦੀ 'ਚ ਨਹੀਂ ਦਿੰਦਾ। ਮੈਂ ਇਹ ਕਿਤਾਬਾਂ ਉਹਨਾਂ ਬੱਚਿਆਂ ਤੱਕ ਪਹੁੰਚਾਉਣਾ ਜਿਨ੍ਹਾਂ ਨੂੰ ਇਹਨਾਂ ਦੀ ਜ਼ਰੂਰਤ ਹੈ। ਕਈ ਮਾਂ ਪਿਓ ਚਾਹੁੰਦੇ ਹੋਏ ਵੀ ਆਪਣੇ ਬੱਚਿਆਂ ਨੂੰ ਇਹ ਕਿਤਾਬਾਂ ਖਰੀਦ ਕੇ ਨਹੀਂ ਦੇ ਸਕਦੇ। ਇਸ ਲਈ ਜੋ ਵੀ ਰੱਦੀ 'ਚ ਕਿਤਾਬਾਂ ਇਹ ਦਿੰਦਾ ਹੈ ਨਾ, ਤੇ ਮੈਂ ਖਰੀਦ ਲੈਂਦਾ ਤੇ ਉਹਨਾਂ ਬੱਚਿਆਂ ਨੂੰ ਪਹੁੰਚਾਉਣਾ ਹੈ ਜਿਹੜੇ ਲੋੜਵੰਦ ਨੇ, ਤਾਂ ਜੋ ਪੜ੍ਹਾਈ ਤੋਂ ਕੋਈ ਵੀ ਵਾਂਝਾ ਨਾ ਰਹੇ। ਖੈਰ ਛੱਡੋ, ਤੁਸੀਂ ਦੱਸੋ, ਤੁਸੀਂ ਇਹਨਾਂ ਕਿਤਾਬਾਂ ਦਾ ਕੀ ਲਓਗੇ?
ਰਹਿਣ ਦੇ, ਮੈਨੂੰ ਕੋਈ ਪੈਸਾ ਨਹੀਂ ਚਾਹੀਦਾ। ਇਹਨਾਂ ਕਿਤਾਬਾਂ ਨੂੰ ਕਿਸੇ ਲੋੜਵੰਦ ਬੱਚੇ ਨੂੰ ਦੇ ਦੀਂ। ਵਾਕਈ ਯਾਰ, ਅਸੀਂ ਲੋਕ ਬਹੁਤ ਗਲਤ ਕਰਦੇ ਹਾਂ ਕਿਤਾਬਾਂ ਨੂੰ ਰੱਦੀ ਵਿੱਚ ਵੇਚ ਕੇ।
ਹਾਂਜੀ, ਸਾਡੀ ਇਹ ਫਿਲਮ ਤੁਹਾਨੂੰ ਕਿਵੇਂ ਲੱਗੀ? ਸਾਡੀ ਇੱਕੋ ਅਪੀਲ ਆ ਕਿ ਤੁਹਾਡੇ ਵੀ ਬੱਚੇ ਜੇ ਅਗਰ ਕਿਸੇ ਵੀ ਕਲਾਸ ਚੋਂ ਹੁਣ ਪਾਸ ਹੋ ਗਏ ਨੇ, ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਨੇ ਉਹ ਰੱਦੀ ਹੋ ਗਈਆਂ ਨੇ।
ਉਹਨਾਂ ਨੂੰ ਰੱਦੀ 'ਚ ਨਾ ਵੇਚੋ, ਕਿਸੇ ਹੋਰ ਬੱਚੇ ਲਈ ਉਹ ਨਵੀਂ ਕਲਾਸ ਦੀਆਂ ਕਿਤਾਬਾਂ ਨੇ, ਉਹਨਾਂ ਨੂੰ ਆਪਣੀਆਂ ਇਹ ਕਿਤਾਬਾਂ ਦਾਨ ਕਰ ਦਿਓ। ਇਹ ਇੱਕ ਵੱਡਾ ਦਾਨ ਆ, ਤੁਸੀਂ ਇਸ ਦਾਨ ਤੋਂ ਸੰਕੋਚ ਨਾ ਕਰੋ। ਇਹਦਾ ਫਲ ਮਿਲੇਗਾ, ਕਿਉਂਕਿ ਉਹ ਬੱਚਾ ਆਪਣੀ ਅਗਲੀ ਪੜ੍ਹਾਈ ਆ, ਉਹ ਘੱਟ ਖਰਚੇ ਦੇ ਉੱਤੇ ਕੰਪਲੀਟ ਕਰ ਲੇਗਾ। ਸੋ ਸਾਡੀ ਬੇਨਤੀ ਆ, ਜੇ ਤੁਹਾਨੂੰ ਸਾਡੀਆਂ ਇਹ ਕੋਸ਼ਿਸ਼ਾਂ, ਸਾਡੀਆਂ ਇਹੋ ਜਿਹੀਆਂ ਫਿਲਮਾਂ ਚੰਗੀਆਂ ਲੱਗਦੀਆਂ ਨੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੇ ਨਾਲ ਹਮੇਸ਼ਾ ਜੁੜਨ ਲਈ ਆਹ ਜਿਹੜਾ ਬੈਲ ਆ, ਇਹ ਵੀ ਜ਼ਰੂਰ ਦੱਬਿਓ। ਤੇ ਆਪਾਂ ਹਮੇਸ਼ਾ ਜੁੜੇ ਰਹਾਂਗੇ ਇੱਕ ਨਵੀਂ ਫਿਲਮ ਦੇ ਨਾਲ, ਇੱਕ ਨਵੇਂ ਪ੍ਰੋਜੈਕਟ ਦੇ ਨਾਲ, ਇੱਕ ਹੋਰ ਅੱਛੇ ਪ੍ਰੋਜੈਕਟ ਦੇ ਨਾਲ ਤੁਹਾਨੂੰ ਅਗਲੀ ਵਾਰੀ ਮਿਲਾਂਗੇ।